ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕੁਝ ਗੱਲਾਂ ਕਹੀਆਂ ਰਾਣਾ ਬਲਜਾਰ ਚੌਲ ਦੇ ਮਾਮਲੇ ਨੂੰ ਲੈ ਕੇ। ਹਾਂਜੀ ਦੋਸਤੋ, ਕੱਲ ਪੰਦਰਾਂ ਦਸੰਬਰ ਨੂੰ ਮੋਹਾਲੀ ਸੋਨਾ ਵਿੱਚ ਕਬੱਡੀ ਟੂਰਨਾਮੈਂਟ ਸੀਗੇ, ਜਿਹਦੇ ਵਿੱਚ ਅਣਪਛਾਣੇ ਵਿਅਕਤੀਆਂ ਨੇ ਫਾਇਰਿੰਗ ਕੀਤੀ ਔਰ ਰਾਣਾ ਚੌਰੀ ਨੂੰ ਖਤਮ ਕਰ ਦਿੱਤਾ। ਫਿਰ ਉਹ ਫਾਇਰਿੰਗ ਤੋਂ ਬਾਅਦ ਸਾਰੇ ਹੀ ਭੱਜ ਗਏ ਅਤੇ ਉਦੋਂ ਬਾਅਦ ਇੱਕ ਪੋਸਟ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਲਿਖਿਆ ਹੁੰਦਾ, ਰਾਣੇ ਦਾ ਕੰਮ ਅਸੀਂ ਬੰਬੀਹਾ ਗੈਂਗ ਨੇ ਕੀਤਾ, ਕਿਉਂਕਿ ਕਿ ਰਾਣਾ ਬਲਜਾਰ ਚੌਲ ਜੱਗੂ ਨਾਲ ਤੇ ਬਿਸ਼ਨੋਈ ਨਾਲ ਲਿੰਕ ਰੱਖਦਾ ਸੀ ਅਤੇ ਸਿੱਧੂ ਦੇ ਮਾਮਲੇ ਵਿੱਚ ਵੀ ਇਹਦਾ ਹੱਥ ਸੀ। ਅੱਗੇ ਹੁਣ ਇਸ ਤੋਂ ਬਾਅਦ ਅਤੇ ਸੋਸ਼ਲ ਮੀਡੀਆ ਤੇ ਇੱਕ ਹੋਰ ਖਬਰ ਨਿਕਲ ਕੇ ਆਉਂਦੀ ਹੈ, ਸਿੱਧੂ ਮੂਸੇਵਾਲੇ ਦੇ ਪਿਤਾ ਦਾ ਵੀ ਬਿਆਨ ਇਸ ਮਾਮਲੇ 'ਚ ਸਾਹਮਣੇ ਆਉਂਦਾ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਕਿ ਰਾਣਾ ਬਲਜਾਰ ਚੌਰੀ ਕਿ ਇੱਕ ਕਬੱਡੀ ਦਾ ਪਲੇਅਰ ਸੀਗਾ, ਕਿ ਉਹਦੇ ਨਾਲ ਬਹੁਤ ਮਾੜਾ ਹਾਦਸਾ ਹੋਇਆ, ਕਿ ਅਸੀਂ ਪਹਿਲੇ ਦਿਨ ਤੋਂ ਹੀ ਪਿੱਟ ਰਹੇ ਸੀ ਅਤੇ ਪੰਜਾਬ ਦੇ ਕਲਾਕਾਰਾਂ ਨੂੰ ਔਰ ਕਬੱਡੀਆਂ ਨੂੰ ਗੈਂਗਸਟਰ ਚਲਾਉਂਦੇ ਨੇ, ਇਹਨਾਂ ਨੇ ਆਪਣਾ ਦਬਦਬਾ ਬਣਾ ਰੱਖਿਆ ਅਤੇ ਇਹ ਪਲੇਅਰਾਂ ਤੋਂ ਔਰ ਕਲਾਕਾਰਾਂ ਤੋਂ ਕੰਮ ਲੈਂਦੇ ਨੇ। ਜੋ ਕੋਈ ਵੀ ਇਹਨਾਂ ਦੀ ਗੱਲ ਨਹੀਂ ਮੰਨਦਾ ਤਾਂ ਉਹ ਇਹੋ ਜਿਹਾ ਹਾਲ ਕਰ ਦਿੰਦੇ ਨੇ ਕਿ ਧੱਕੇ ਨਾਲ ਪਲੇਅਰਾਂ ਅਤੇ ਸਿੰਗਰਾਂ ਤੋਂ ਕੰਮ ਲੈਂਦੇ ਨੇ। ਬਾਕੀ ਜਿਹੜੀ ਸੋਸ਼ਲ ਮੀਡੀਆ ਤੇ ਗਰੁੱਪ 'ਚ ਇਹ ਪੋਸਟ ਪਾਈ ਹੈ ਕਿ ਸਿੱਧੂ ਦਾ ਬਦਲਾ ਲਿਆ, ਤਾਂ ਉਹ ਨਿਰਾ ਝੂਠ ਹੈ ਅਤੇ ਇਹ ਸਾਰਾ ਹੀ ਫੇਮ ਲਈ ਕਿਹਾ ਗਿਆ ਕਿ ਸਿੱਧੂ ਨੂੰ ਇਸ ਮਾਮਲੇ ਵਿੱਚ ਨਾ ਜੋੜੋ, ਕਿ ਸਾਡਾ ਇਸ ਮਾਮਲੇ ਨਾਲ ਕੋਈ ਲੈਣਾ ਦੇਣਾ ਨਹੀਂ, ਕਿ ਸਾਡੀ ਸਰਕਾਰ ਅੱਗੇ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪੰਜਾਬ ਨੂੰ ਸਾਂਭ ਲਓ ਅਤੇ ਦੂਜੇ ਤੀਜੇ ਦਿਨ ਹੀ ਕੋਈ ਨਾ ਕੋਈ ਕਿ ਮਾਂ ਦਾ ਪੁੱਤ ਸਾਥੋਂ ਵਿਛੜ ਹੀ ਜਾਂਦਾ। ਇਹ ਬਿਆਨ ਸਨ ਸਿੱਧੂ ਦੇ ਪਿਤਾ ਦੇ। ਧੰਨਵਾਦ ਦੋਸਤੋ।